ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਇਸ ਵੇਲੇ ਦੀ ਬ੍ਰੇਕਿੰਗ ਖਬਰ ਦੀ ਗੱਲ ਕਰੀਏ ਤਾਂ ਬ੍ਰੇਕਿੰਗ ਖਬਰ ਇਹ ਹੈ ਕਿ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੀ ਗ੍ਰਿਫਤਾਰੀ ਕਦੋਂ ਤੇ ਕਿੱਥੇ ਹੋਈ ਹੈ, ਇਹ ਪੂਰੀ ਖਬਰ ਦਾ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਦੇਖੋ, ਜਿਹੜੇ ਕੈਂਡੀਡੇਟ ਸੀਗੇ shiromani akali dal ਦੇ ਬੀਬੀ ਸੁਖਵਿੰਦਰ ਕੌਰ ਰੰਧਾਵਾ, ਜਿਹੜੇ ਤਰਨ ਤਾਰਨ ਜ਼ਿਮਨੀ ਚੋਣ shiromani akali dal ਦੀ ਟਿਕਟ ਤੇ ਲੜੇ ਸੀ, ਉਹਨਾਂ ਦੀ ਧੀ ਨੇ ਬੀਬੀ ਕੰਚਨਪ੍ਰੀਤ ਕੌਰ ਰੰਧਾਵਾ, ਔਰ ਅੱਜ 12 ਵਜੇ ਦੇ ਕਰੀਬ ਉਹ ਮਜੀਠਾ ਥਾਣੇ ਦੇ ਵਿੱਚ ਪੇਸ਼ ਹੋਏ ਸੀ। ਸਭ ਤੋਂ ਪਹਿਲਾਂ ਤਾਂ ਇਹ ਗੱਲ ਸਾਫ਼ ਹੋ ਗਈ, ਕਿਉਂਕਿ ਬਹੁਤ ਸਾਰੀਆਂ ਰਿਪੋਰਟਾਂ ਮੀਡੀਆ 'ਚ ਵੀ ਆ ਰਹੀਆਂ ਸੀ ਕਿ ਉਹ ਦੁਬਈ ਦੇ ਰਸਤੇ ਆਏ ਤੇ ਦੁਬਈ ਦੇ ਰਸਤੇ ਚਲੇ ਗਏ। ਇਹਦਾ ਮਤਲਬ ਹੈ ਅੱਜ ਜਦੋਂ ਕੰਚਨਪ੍ਰੀਤ ਕੌਰ ਝਬਾਲ ਥਾਣੇ ਦੇ ਵਿੱਚ ਇੱਕ ਉਹਨਾਂ ਤੇ ਕੇਸ ਦਰਜ ਸੀ ਪਾਸਪੋਰਟ ਦੇ ਵਿੱਚ ਜਾਣਕਾਰੀਆਂ ਦੇ ਸਬੰਧ 'ਚ, ਜਿਹੜੀ ਗੱਲ ਆ ਰਹੀ ਹੈ, ਹੋ ਸਕਦਾ ਕਿ ਪੁਲਿਸ ਇਹਦੇ ਤੇ ਹੋਰ ਕਲੈਰਿਟੀ ਦਵੇ ਕਿ ਅਸਲ 'ਚ ਕੇਸ ਕਿਹੜਾ ਦਰਜ ਸੀ। ਹੁਣ ਝਬਾਲ ਥਾਣੇ ਦੇ ਵਿੱਚ ਅੱਜ ਉਹ ਪੇਸ਼ ਹੋਏ 12 ਵਜੇ ਦੇ ਆਸ-ਪਾਸ। ਇਹਦਾ ਮਤਲਬ ਇਹ ਤਾਂ ਸਾਫ਼ ਹੋ ਗਿਆ ਕਿ ਬੀਬੀ ਕੰਚਨਪ੍ਰੀਤ ਕੌਰ ਦੁਬਈ ਨਹੀਂ ਗਏ ਸੀ। ਹੁਣ ਉਹ ਆਏ ਕਿਹੜੇ ਰਸਤੇ ਤੋਂ, ਕਿਵੇਂ ਆਏ, ਉਹ ਪੁਲਿਸ ਦੀ ਜਾਂਚ ਦਾ ਇੱਕ ਹਿੱਸਾ ਹੈ। ਲੇਕਿਨ ਬੀਬੀ ਕੰਚਨਪ੍ਰੀਤ ਕੌਰ ਫਰਾਰ ਨਹੀਂ ਹੋਈ punjab ਤੋਂ। ਇਹ ਗੱਲ ਸਾਫ਼ ਹੈ ਕਿ ਚੋਣਾਂ ਤੋਂ ਬਾਅਦ ਜਿੱਦਾਂ ਹੀ ਤਰਨ ਤਾਰਨ ਦੀ ਜ਼ਿਮਨੀ ਚੋਣ ਆਉਂਦੀ ਹੈ ਤੇ ਉਹਦਾ ਰਿਜ਼ਲਟ ਆਉਂਦਾ ਹੈ, ਉਹ ਇੱਧਰ ਉੱਧਰ ਜ਼ਰੂਰ ਹੋ ਗਏ, ਕਿਉਂਕਿ ਉਹਨਾਂ ਨੂੰ ਇਹ ਖਤਰਾ ਹੋਣਾ ਹੈ ਕਿ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੀ ਹੈ। ਔਰ ਸਾਨੂੰ ਪਤਾ ਹੈ ਉਹਨਾਂ ਦਿਨਾਂ 'ਚ ਖਬਰਾਂ ਆਈਆਂ ਕਿ ਜਿਹੜਾ ਐਸਐਸਪੀ ਸੀ ਤਰਨ ਤਾਰਨ ਦੇ ਮਨਿੰਦਰ ਸਿੰਘ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਵੀ ਤੁਸੀਂ ਗੈਂਗਸਟਰਾਂ ਦੇ ਸਬੰਧ ਦੇ ਵਿੱਚ ਢਿੱਲੀ ਮੱਠੀ ਕਾਰਵਾਈ ਕੀਤੀ ਹੈ। ਉਦੋਂ ਇਹ ਗੱਲਾਂ ਜੋੜੀਆਂ ਗਈਆਂ ਕਿ ਬੀਬੀ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕਰਨਾ ਚਾਹੀਦਾ ਸੀ ਉਹਨਾਂ ਨੂੰ ਜਾਂ ਕਰਨਾ ਚਾਹੁੰਦੀ ਸੀ ਪੁਲਿਸ ਤੇ ਉਹ ਕਰ ਨਹੀਂ ਸਕੇ। ਇਹ ਗੱਲਾਂ ਸਾਰੀਆਂ ਆਈਆਂ। ਇੱਕ ਗੱਲ ਸਾਫ਼ ਕਰਤੀ ਬੀਬੀ ਕੰਚਨਪ੍ਰੀਤ ਕੌਰ ਨੇ ਕਿ ਉਹ ਫਰਾਰ ਨਹੀਂ ਹੋਈ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਸੀ। ਉਹ ਠੀਕ ਹੈ, ਉਹ ਦਾਅਵਾ ਇਹ ਹੈ ਵੀ ਉਹ ਇੱਥੇ ਹੀ ਰਹੇ, ਜਦੋਂ ਉਹ ਦੁਬਈ ਗਈ ਨਹੀਂ, ਜਦੋਂ ਕੈਨੇਡਾ ਗਈ ਨਹੀਂ ਬੀਬੀ ਕੰਚਨਪ੍ਰੀਤ ਕੌਰ, ਇਹਦਾ ਮਤਲਬ ਹੈ ਤਾਂ ਉਹ ਇੰਡੀਆ 'ਚ ਹੀ ਸੀ। ਹੁਣ ਉਹ ਅਦਾਲਤ ਦੇ ਵਿੱਚ ਵੀ ਗਏ ਔਰ ਉਹਨਾਂ ਨੇ ਇੰਟਰਿਮ ਬੇਲ ਵੀ ਲਈ। ਇਸ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਨੇ। ਉਹਨਾਂ ਨੇ ਅਗਾਊਂ ਜ਼ਮਾਨਤ ਅਦਾਲਤ ਤੋਂ ਲਈ ਸੀ, ਉਹਦੇ ਤੇ ਕੁਝ ਸ਼ਰਤਾਂ ਸੀ। ਵਿਰਸਾ ਸਿੰਘ ਵਲਟੋਹਾ, ਜਿਹੜੇ ਅੱਜ ਕੱਲ੍ਹ ਫੇਰ akali dal ਦੀ ਲੀਡਰਸ਼ਿਪ ਨਾਲ ਨਜ਼ਰ ਆਉਂਦੇ ਨੇ, akali dal ਦਾ ਹਿੱਸਾ ਨਹੀਂ ਨੇ ਉਹ ਆਪ ਮੰਨਦੇ ਨੇ ਵੀ ਹਜੇ ਮੈਂ akali dal 'ਚ ਨਹੀਂ, ਪਰ ਉਹ ਵੀ ਅੱਜ ਆਏ ਜਦੋਂ ਕੰਚਨਪ੍ਰੀਤ ਕੌਰ ਹੋਣੀ ਪੇਸ਼ ਹੋਣ ਲਈ ਆਏ। 12 ਵਜੇ ਕੰਚਨਪ੍ਰੀਤ ਕੌਰ ਪੇਸ਼ੀ ਤੇ ਆਏ। ਉਸ ਵੇਲੇ ਵਿਰਸਾ ਸਿੰਘ ਵਲਟੋਹਾ ਨੇ ਸਾਫ਼ ਕੀਤਾ ਕਿ ਉਹਨਾਂ ਨੇ ਪਾਸਪੋਰਟ 'ਚ ਕੋਈ ਗਲਤ ਜਾਣਕਾਰੀ ਨਹੀਂ ਦਿੱਤੀ, ਉਹ ਇੰਡੀਆ ਦੇ ਵਿੱਚ ਹੀ ਮੌਜੂਦ ਸੀਗੇ, ਉਹ ਇੱਥੇ ਹੀ ਸੀ ਆਪਣੇ ਪਰਿਵਾਰ ਦੇ ਨਾਲ, ਤੇ ਜਦੋਂ ਪੁਲਿਸ ਨੇ ਉਹਨਾਂ ਨੂੰ ਸੱਦਿਆ ਸੀ 2 ਦਿਨ ਦਾ ਹਜੇ ਸਮਾਂ ਸੀ ਉਹਨਾਂ ਨੂੰ ਜਦੋਂ ਸੱਦਿਆ ਗਿਆ ਸੀ ਪੁੱਛਗਿੱਛ ਦੇ ਲਈ, ਜਿਹੜੀ ਪੁਲਿਸ ਆਪਣੀ ਕਾਰਵਾਈ ਕਰਦੀ ਹੈ, ਤੇ ਅੱਜ ਉਹ ਪੁਲਿਸ ਦੀ ਜਾਂਚ ਦਾ ਹਿੱਸਾ ਬਣਨ ਆਏ ਸੀ ਔਰ ਬੀਬੀ ਕੰਚਨਪ੍ਰੀਤ ਕੋਲੋਂ ਲਗਭਗ 6 ਘੰਟੇ ਪੁੱਛਗਿੱਛ ਹੋਈ ਹੈ। ਇਸ ਤਰ੍ਹਾਂ ਦੀਆਂ ਗੱਲਾਂ ਬਾਹਰ ਆਈਆਂ ਨੇ। ਵਿਰਸਾ ਸਿੰਘ ਵਲਟੋਹਾ ਬੀਬੀ ਕੰਚਨਪ੍ਰੀਤ ਕੌਰ ਦੇ ਵਕੀਲ ਨੇ ਜਿਹੜੇ, ਉਹ ਵੀ ਨਾਲ ਸੀ। ਸੋ ਸ਼ਾਮ ਨੂੰ ਲਗਭਗ 6:30 ਵਜੇ ਪੁਲਿਸ ਨੇ ਉਹਨਾਂ ਦੀ ਗ੍ਰਿਫਤਾਰੀ ਪਾ ਦਿੱਤੀ ਔਰ ਜਿਹੜੀਆਂ ਉਹਨਾਂ ਤੇ ਧਾਰਾਵਾਂ ਲੱਗੀਆਂ ਹੋਈਆਂ ਸੀ ਪਹਿਲਾਂ, ਉਹ ਬੇਲੇਬਲ ਸੀ। ਪਰ ਇਹ ਦਾਅਵਾ ਹੈ ਵਿਰਸਾ ਸਿੰਘ ਵਲਟੋਹਾ ਔਰ ਉਹਨਾਂ ਦੇ ਨਾਲ ਜਿਹੜੇ ਵਕੀਲ ਸੀ ਕਿ ਧਾਰਾ BNS ਦੀ ਧਾਰਾ 111 ਬੀ, ਸ਼ਾਇਦ 111 ਬੀ ਦਾ ਉਹਨਾਂ ਨੇ ਜ਼ਿਕਰ ਕੀਤਾ, ਇਹ ਨਾਨ ਬੇਲੇਬਲ ਹੈ, ਦੂਜੀਆਂ ਧਾਰਾਵਾਂ ਬੇਲੇਬਲ ਸੀ ਔਰ ਇਹ ਧਾਰਾ ਕਹਿੰਦੇ ਅੱਜ ਹੀ ਐਡ ਕੀਤੀ ਆ ਪੁਲਿਸ ਨੇ ਪੁੱਛਗਿੱਛ ਦੇ ਦੌਰਾਨ ਜਾਂ ਪੁੱਛਗਿੱਛ ਤੋਂ ਬਾਅਦ FIR ਦੇ ਵਿੱਚ ਜਦੋਂ ਉਹਨਾਂ ਨੂੰ ਨਾਮਜ਼ਦ ਕੀਤਾ ਗਿਆ। ਤੇ ਕਹਿੰਦੇ ਜਿੱਦਾਂ ਹੀ FIR 'ਚ ਉਹਨਾਂ ਨੂੰ ਨਾਮਜ਼ਦ ਕਰ ਲਿਆ ਗਿਆ, ਕਿਉਂਕਿ ਇਹਦੇ ਨਾਲ ਹੀ ਉਹਨਾਂ ਤੇ ਕੇਸ ਦਰਜ ਕਰ ਦਿੱਤਾ ਗਿਆ। ਸੋ ਹਜੇ ਮੈਂ ਇਸ ਗੱਲ ਨੂੰ ਲੈ ਕੇ ਹਜੇ ਮੈਂ ਪੂਰਾ ਪੱਕਾ ਨਹੀਂ ਹੈ ਕਿ ਇਹ ਸੱਚਮੁੱਚ ਜਿਹੜਾ ਕੇਸ ਉਹਨਾਂ ਤੇ ਦਰਜ ਹੈ, ਕਿ ਇਹ ਪਾਸਪੋਰਟ ਨਾਲ ਸੰਬੰਧਿਤ ਸੀ, ਪਾਸਪੋਰਟ ਦੀ ਜਾਣਕਾਰੀ ਨਾਲ ਸੰਬੰਧਿਤ ਸੀ ਜਾਂ ਕੋਈ ਹੋਰ ਸੀ। ਸੋ ਇਹਦੀ ਜਾਣਕਾਰੀ ਹਜੇ ਅਫੀਸ਼ੀਅਲ ਤੌਰ ਤੇ ਪੁਲਿਸ ਵੱਲੋਂ ਵੀ ਨਹੀਂ ਦਿੱਤੀ ਗਈ ਹਾਲ ਦੀ ਘੜੀ, ਕਿਉਂਕਿ ਉਹਨਾਂ ਤੇ ਕਈ ਕੇਸ ਦਰਜ ਨੇ, ਉਹਨਾਂ ਤੇ 3-4 FIRs ਨੇ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਦਰਜ ਹੋਈਆਂ ਨੇ। ਔਰ ਬੀਬੀ ਕੰਚਨਪ੍ਰੀਤ ਕੌਰ ਉਦੋਂ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਆਏ ਜਦੋਂ ਕੰਚਨਪ੍ਰੀਤ ਕੌਰ ਉਹਨਾਂ ਨੇ ਚੋਣ ਪ੍ਰਚਾਰ ਕੀਤਾ ਬੀਬੀ ਸੁਖਵਿੰਦਰ ਰੰਧਾਵਾ ਦੇ ਲਈ, ਜਿਹੜੇ ਉਹਨਾਂ ਦੇ ਮਾਤਾ ਨੇ, ਔਰ ਪੁਲਿਸ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੇ ਮਤਭੇਦ ਰਹੇ ਨੇ। ਕੁਝ ਦਿਨ ਪਹਿਲਾਂ ਚੋਣਾਂ ਤੋਂ ਪਹਿਲਾਂ ਤਰਨ ਤਾਰਨ ਦੇ ਬੀਬੀ ਕੰਚਨਪ੍ਰੀਤ ਕੌਰ ਨੇ ਇਹ ਇਲਜ਼ਾਮ ਲਾਇਆ ਸੀ ਕਿ ਜੇ ਉਹਨਾਂ ਦੇ ਸਮਰਥਕ akali ਵਰਕਰਾਂ ਨੂੰ ਪੁਲਿਸ ਧੱਕੇਸ਼ਾਹੀ ਕਰ ਰਹੀ, ਤੰਗ ਕਰ ਰਹੀ, ਤੇ ਉਹ ਕਹਿੰਦੇ ਮੇਰੀ ਵੀ ਇੱਕ ਤਰੀਕੇ ਨਾਲ ਰੇਕੀ ਕੀਤੀ ਜਾ ਰਹੀ ਸੀ ਪੁਲਿਸ ਵੱਲੋਂ। ਇਹ ਕੁਝ ਦਿਨ ਪਹਿਲਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਫਿਰ ਇੱਕ ਵੀਡੀਓ ਜਿਹੀ ਵੀ ਪਾਈ ਸੀ, ਉਹਨਾਂ ਦੇ akali dal ਦੇ ਵਰਕੇ ਤੇ ਕਈ ਬਿਆਨ ਇਸ ਤਰ੍ਹਾਂ ਦੇ ਨੇ। ਪਰ ਇਹ ਮਾਮਲਾ ਬਹੁਤ ਵੱਡਾ ਹੋ ਗਿਆ ਔਰ ਵਿਰਸਾ ਸਿੰਘ ਵਲਟੋਹਾ ਨੇ ਜਿਹੜੇ, ਉਹ ਕਹਿੰਦੇ ਨੇ ਕਿ ਅਦਾਲਤ ਨੇ ਕੰਚਨਪ੍ਰੀਤ ਨੂੰ ਰਿਲੀਫ ਦਿੰਦੇ ਹੋਏ ਗ੍ਰਿਫਤਾਰੀ ਤੋਂ ਛੁੱਟ ਦਿੱਤੀ ਸੀ ਔਰ ਹੁਕਮ ਦਿੱਤਾ ਸੀ ਵੀ ਕਿਸੇ ਵੀ ਨਵੇਂ ਮਾਮਲੇ 'ਚ 7 ਦਿਨ ਪਹਿਲਾਂ ਸੂਚਨਾ ਦਿੱਤੀ ਜਾਵੇ। ਇਹ ਵਿਰਸਾ ਸਿੰਘ ਵਲਟੋਹਾ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ, ਇਹ ਉਹਨਾਂ ਦਾ ਦਾਅਵਾ ਹੈ। ਦੋ ਗੱਲਾਂ ਇਸ ਕੇਸ 'ਚ ਹਜੇ ਕਲੀਅਰ ਨਹੀਂ ਕਿ ਇਹ ਕੇਸ ਜਿਹੜਾ ਝਬਾਲ ਥਾਣੇ ਦਾ ਸੀ, ਇਹਦੇ 'ਚ ਅਸਲ ਇਲਜ਼ਾਮ ਕੀ ਸੀ। ਚਰਚਾਵਾਂ ਨੇ ਕਿ ਪਾਸਪੋਰਟ ਦੇ ਸਬੰਧ ਦੇ ਵਿੱਚ ਜਿਹੜੀ ਹੈ ਕੋਈ ਪੁੱਛਗਿੱਛ ਹੋ ਸਕਦੀ ਸੀ। ਹੁਣ ਵਲਟੋਹਾ ਕਹਿੰਦੇ ਵੀ ਕੰਚਨਪ੍ਰੀਤ ਨੂੰ ਗ੍ਰਿਫਤਾਰ ਨਾ ਕਰਨ ਤੇ ਇੱਕ ਇਮਾਨਦਾਰ ਅਫਸਰ ਨੂੰ ਸਸਪੈਂਡ ਕੀਤਾ ਗਿਆ ਸੀ। ਸੋ ਉਹ ਇਸ ਪੂਰੀ ਘਟਨਾ ਨੂੰ ਬਦਲਾਖੋਰੀ ਦੀ ਜਿਹੜੀ ਹੈ ਉਹ ਗੱਲ ਕਹਿੰਦੇ ਨੇ। ਔਰ ਕੰਚਨਪ੍ਰੀਤ ਨੇ ਮੀਡੀਆ ਦੇ ਨਾਲ ਜ਼ਿਆਦਾ ਗੱਲ ਨਹੀਂ ਸੀ ਕੀਤੀ ਜਦੋਂ ਅੱਜ ਉਹ ਪੇਸ਼ ਹੋਏ।
ਔਰ ਉਹਨਾਂ ਨੇ ਸਿਰਫ ਇੰਨਾ ਕਿਹਾ ਕਿ ਮੈਨੂੰ ਅਦਾਲਤ ਤੇ ਬਹੁਤ ਭਰੋਸਾ ਹੈ। ਜਦ ਕਿ ਕੰਚਨਪ੍ਰੀਤ ਕੌਰ ਬਾਰੇ ਇਹ ਕਿਹਾ ਗਿਆ ਕਿ ਉਹਨਾਂ ਦੀ ਵਿਰਸਾ ਸਿੰਘ ਵਲਟੋਹਾ ਨੇ, ਉਹਨਾਂ ਨੇ ਦਾਅਵਾ ਕੀਤਾ ਕਿ ਬੀਬੀ ਕੰਚਨਪ੍ਰੀਤ ਕੌਰ ਇੰਨੀ ਜ਼ਿਆਦਾ ਪ੍ਰਸਿੱਧ ਹੋ ਗਈ ਹੈ ਜਾਂ ਮਸ਼ਹੂਰ ਹੋ ਗਏ ਨੇ ਕੰਚਨਪ੍ਰੀਤ ਕੌਰ ਕਿ ਉਹ 2027 ਚ ਵਿਧਾਇਕ ਬਣ ਸਕਦੇ ਨੇ। ਮਤਲਬ ਅਗਰ ਸਭ ਕੁਝ ਠੀਕ ਠਾਕ ਰਿਹਾ ਤੇ ਆਪਣੀ ਮਾਤਾ ਦੀ ਜਗ੍ਹਾ ਤੇ ਕੰਚਨਪ੍ਰੀਤ ਕੌਰ ਖੁਦ ਚੋਣ ਲੜ ਸਕਦੇ ਨੇ 2027 ਚ। ਇਸ ਤਰ੍ਹਾਂ ਦਾ ਇਸ਼ਾਰਾ ਵਿਰਸਾ ਸਿੰਘ ਵਲਟੋਹਾ ਨੇ ਕੀਤਾ, ਜਿਹੜੇ ਸਾਬਕਾ ਅਕਾਲੀ ਲੀਡਰ ਨੇ, ਹੁਣ ਉਹ akali dal ਦੇ ਵਿੱਚ ਨਹੀਂ ਹੈ। ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਕਿ ਕੀ ਸੱਚਮੁੱਚ ਇੰਟਰਿਮ ਬੇਲ ਸੀਗੀ? ਅਦਾਲਤ ਨੇ 7 ਦਿਨ ਦੀ ਗ੍ਰਿਫਤਾਰੀ ਤੋਂ ਪਹਿਲਾਂ 7 ਦਿਨ ਦੇ ਨੋਟਿਸ ਦੀ ਗੱਲ ਕਹੀ ਸੀ। ਇਹ ਗੱਲਾਂ ਸਾਰੀਆਂ ਤਕਨੀਕੀ ਔਰ ਕਾਨੂੰਨੀ ਨੇ, ਜਿਹੜੀਆਂ ਹੁਣ ਕੋਰਟ ਕਚਹਿਰੀਆਂ ਦੇ ਵਿੱਚ ਹੀ ਵਿਚਾਰੀਆਂ ਜਾਣਗੀਆਂ ਜਦੋਂ ਪੁਲਿਸ ਆਪਣਾ ਪੱਖ ਰੱਖੇਗੀ। ਪੁਲਿਸ ਆਪਣਾ ਪੱਖ ਕੀ ਰੱਖਦੀ ਹੈ, ਕਿਸ ਆਧਾਰ ਤੇ, ਕਿਸ ਕੇਸ 'ਚ, ਕਿਹੜੇ ਇਲਜ਼ਾਮਾਂ ਦੇ ਤਹਿਤ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਕੱਲ ਕੰਚਨਪ੍ਰੀਤ ਕੌਰ ਨੂੰ ਹੁਣ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਕੱਲ ਜਦੋਂ ਅਦਾਲਤੀ ਕਾਰਵਾਈ ਹੋਣੀ ਹੈ ਕੰਚਨਪ੍ਰੀਤ ਕੌਰ ਦੇ ਮਾਮਲੇ ਦੇ ਵਿੱਚ, ਫਿਰ ਪੂਰੇ ਮਾਮਲੇ ਤੇ ਜਿਹੜੀ ਸਪਸ਼ਟਤਾ ਹੈ ਉਹ ਆਉਣ ਦੀ ਸੰਭਾਵਨਾ ਹੈ ਕਿ ਇਹ ਪੂਰਾ ਮਾਮਲਾ ਕੀ ਸੀ, ਉਹਨਾਂ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਔਰ ਸ਼ਾਮ ਦੇ ਸਮੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕੰਚਨਪ੍ਰੀਤ ਕੌਰ ਇਸ ਗੱਲ ਲਈ ਬਿਲਕੁਲ ਤਿਆਰ ਨਹੀਂ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਹੋਏਗੀ, ਕਿਉਂਕਿ ਉਹ ਆਪਣੇ ਵੱਲੋਂ ਪੁੱਛਗਿੱਛ ਦਾ ਹਿੱਸਾ ਬਣਨ ਆਈ ਸੀ। ਉਹ ਕਹਿੰਦੇ ਵੀ ਮੈਂ ਜਾਂਚ ਦਾ ਹਿੱਸਾ ਬਣਨ ਆਈ ਹਾਂ, ਜਿੰਨੀਆਂ FIRs ਹੈ ਮੈਂ ਹਰ ਕਿਸੇ ਦੀ ਜਾਂਚ ਦਾ ਸਾਹਮਣਾ ਕਰਨ ਨੂੰ ਤਿਆਰ ਹਾਂ। ਉਹਨਾਂ ਦੇ ਵਕੀਲ ਦੇ ਜ਼ਰੀਏ ਜਿਹੜੀਆਂ ਉਹਨਾਂ ਨੇ ਗੱਲਾਂ ਕੱਲ ਅੱਜ ਜਦੋਂ ਪੇਸ਼ ਹੋ ਰਹੇ ਸੀ ਉਸ ਤੋਂ ਪਹਿਲਾਂ ਉਹ ਕੀਤੀਆਂ ਸੀ। ਹੁਣ ਦੋ ਤਰ੍ਹਾਂ ਨਾਲ ਇਸ ਮਾਮਲੇ ਨੂੰ ਦੇਖਦੇ ਹਾਂ, ਕਿਉਂਕਿ ਜਦੋਂ ਚੋਣ ਤਰਨਤਾਰਨ ਦਾ ਜ਼ਿਮਨੀ ਚੋਣ ਦਾ ਰਿਜ਼ਲਟ ਆਇਆ, ਉਦੋਂ ਆਮ ਆਦਮੀ ਪਾਰਟੀ ਦੇ ਕਈ ਐਮਐਲਏਆਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ। ਅਮਨ ਅਰੋੜਾ ਨੇ, ਬਲਤੇਜ ਪੰਨੂ ਉਹਨਾਂ ਦੇ ਸੀਨੀਅਰ ਆਗੂ ਨੇ, ਤੇ ਜਿਹੜੇ kuldeep singh ਧਾਲੀਵਾਲ ਜਿਹੜੇ ਚੀਫ ਬੁਲਾਰੇ ਨੇ, ਇਹਨਾਂ ਸਾਰਿਆਂ ਨੇ ਪ੍ਰੈਸ ਕਾਨਫਰੰਸ ਕਰਕੇ, ਅਮਨ ਅਰੋੜਾ ਨੇ ਵੀ ਕਿਹਾ ਕਿ ਜੀ ਕਿਤੇ ਨਾ ਕਿਤੇ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਹੈ, ਸੁਖਬੀਰ ਸਿੰਘ ਬਾਦਲ ਨੇ, akali dal ਨੇ ਗੈਂਗਸਟਰਾਂ ਦੀ ਮਦਦ ਲਈ ਹੈ ਜਾਂ ਗੈਂਗਸਟਰ ਦੇ ਪਰਿਵਾਰ ਚੋਂ ਟਿਕਟ ਦਿੱਤੀ ਸੀ, ਉਹ ਇਲਜ਼ਾਮ ਲਾਉਂਦੇ ਸੀ। ਉਹ ਕਹਿੰਦੇ ਗੈਂਗਸਟਰਾਂ ਨਾਲ ਸਬੰਧਾਂ ਦੀ ਜਾਂਚ ਹੋਣੀ ਚਾਹੀਦੀ ਹੈ ਸੁਖਬੀਰ ਬਾਦਲ ਦੇ। ਉਸ ਤੋਂ ਬਾਅਦ akali dal ਦੀ ਧਿਰ ਵੱਲੋਂ, ਸੁਖਬੀਰ ਬਾਦਲ ਦੀ ਧਿਰ ਵੱਲੋਂ ਵੀ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ ਔਰ ਪਲਟਵਾਰ ਕੀਤਾ ਗਿਆ ਆਮ ਆਦਮੀ ਪਾਰਟੀ ਤੇ। ਔਰ ਉਹਨਾਂ ਨੇ ਉਸ ਦਿਨ ਤੋਂ ਆਪਸੀ ਕੁੜੱਤਣ ਤਾਂ ਬਹੁਤ ਬਣੀ ਹੋਈ ਹੈ। ਫਿਰ bhagwant mann ਉਹਨਾਂ ਨੇ ਟਿੱਪਣੀ ਕੀਤੀ ਕਿ ਅਗਰ ਉਹਨਾਂ ਨੂੰ ਸੱਦਿਆ ਜਾਂਦਾ ਹੈ, ਕਿਉਂਕਿ akali dal ਨੇ ਕਿਹਾ ਕਿਤੇ ਨਾ ਕਿਤੇ ਕਿ bhagwant mann ਜਿਹੜੀਆਂ ਟਿੱਪਣੀਆਂ ਕਰ ਰਹੇ ਨੇ ਜਥੇਦਾਰ ਸਾਹਿਬ ਬਾਰੇ ਉਹ ਠੀਕ ਨਹੀਂ, ਉਹਨਾਂ ਨੇ ਤਾਂ ਮਤਾ ਪਾਇਆ ਜਿਹੜੀ ਕੋਰ ਕਮੇਟੀ ਦੀ ਬੈਠਕ ਹੋਈ। bhagwant mann ਨੇ ਵੀ ਕਈ ਵਾਰ ਕਿਹਾ ਵੀ ਜੇ ਮੈਨੂੰ ਉੱਥੇ ਸੱਦਿਆ ਜਾਂਦਾ ਮੈਂ ਤਾਂ ਤਿਆਰ ਹਾਂ, ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਮੈਨੂੰ ਸੱਦਦੇ ਨੇ ਮੈਂ ਤਿਆਰ ਹਾਂ ਤੇ ਮੇਰੇ ਕੋਲੇ ਬਹੁਤ ਕੁਝ ਹੈ ਤੇ ਮੈਂ ਸਾਰੀ ਗੱਲ ਕਰੂੰਗਾ। ਹਾਲਾਂਕਿ ਉਹ ਗੱਲ ਬਾਅਦ ਦੇ ਵਿੱਚ ਤੁਰੀ ਨਹੀਂ ਕਿ ਕੀ bhagwant mann ਨੂੰ ਸੱਦਿਆ ਜਾਣਾ ਜਾਂ ਨਹੀਂ, ਪਰ sukhbir badal ਔਰ akali dal bhagwant mann ਤੇ ਹੁਣ ਲਗਾਤਾਰ ਹਮਲਾਵਰ ਨੇ ਇਸ ਗੱਲ ਨੂੰ ਲੈ ਕੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ bhagwant mann ਨੇ ਟਿੱਪਣੀਆਂ ਕੀਤੀਆਂ ਨੇ। ਇਹ ਇਲਜ਼ਾਮ ਲਾਉਂਦੇ ਨੇ ਹੁਣ ਜਿਹੜੇ ਆਪਣੇ akali dal ਵਾਲੇ ਨੇ। ਮਾਮਲਾ akali dal ਔਰ ਆਮ ਆਦਮੀ ਪਾਰਟੀ 'ਚ ਪੂਰੀ ਆਪਸੀ ਖਹਿਬਾਜ਼ੀ ਦਾ ਬਣ ਚੁੱਕਿਆ। ਇੱਕ ਪਾਸੇ sukhbir badal ਹੈ, ਇੱਕ ਪਾਸੇ ਮੁੱਖ ਮੰਤਰੀ bhagwant mann ਹੈ। ਸੋ ਮੈਨੂੰ ਲੱਗਦਾ ਹੈ ਕਿ ਅਗਰ ਬੀਬੀ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਤੋਂ ਬਾਅਦ ਕੁਝ ਹੋਰ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ ਨੇ, ਜਾਂ ਅਗਰ ਉਹਨਾਂ ਦੇ ਮਾਤਾ ਜੀ ਨੂੰ ਵੀ ਪੁੱਛਗਿੱਛ ਲਈ ਬੁਲਾਇਆ ਜਾਂਦਾ ਹੈ, ਜਾਂ ਬੀਬੀ ਕੰਚਨਪ੍ਰੀਤ ਕੌਰ ਤੇ ਜਿਹੜੇ ਇਲਜ਼ਾਮ ਲਾਉਂਦੇ ਸੀ ਪਹਿਲਾਂ ਇਹ ਕਿ ਬਾਹਰ ਉਹਨਾਂ ਦੇ ਜਿਹੜੇ ਲਿੰਕ ਨੇ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾ ਸਕਦਾ ਹੈ। ਸੋ ਹੁਣ ਬੀਬੀ ਕੰਚਨਪ੍ਰੀਤ ਕੌਰ ਨੂੰ ਕੱਲ੍ਹ ਜਦੋਂ ਪੇਸ਼ ਕੀਤਾ ਜਾਊਗਾ, ਉੱਥੇ ਕੀ ਇਲਜ਼ਾਮ ਪੁਲਿਸ ਰੱਖਦੀ ਹੈ ਔਰ ਉਸ ਤੋਂ ਬਾਅਦ ਜਿਹੜੀ ਪੁੱਛਗਿੱਛ ਹੋਣੀ ਹੈ ਉਹਨੂੰ ਪੁਲਿਸ ਕਿਵੇਂ ਐਸਟੈਬਲਿਸ਼ ਕਰਦੀ ਹੈ, ਸਥਾਪਿਤ ਕਰਦੀ ਹੈ, ਕਿਸ ਦਿਸ਼ਾ 'ਚ ਪੁਲਿਸ ਦੀ ਜਾਂਚ ਜਾਂਦੀ ਹੈ। ਕੀ ਇਸੇ ਦਰਮਿਆਨ punjab ਦੀ ਸਰਕਾਰ ਕੋਈ ਇਸ ਤਰ੍ਹਾਂ ਦੀ ਸਿੱਟ ਵੀ ਬਣਾਉਂਦੀ ਹੈ ਵੀ ਜਿਹਦੇ ਵਿੱਚ ਸੁਖਬੀਰ ਸਿੰਘ badal ਤੋਂ ਵੀ ਜਾਂਚ ਕੀਤੀ ਜਾਵੇ ਸਿੱਟ ਬਣਾ ਕੇ ਕਿ akali dal ਦੀ ਜਿਹੜੀ ਕਥਿਤ ਤੌਰ ਤੇ ਭੂਮਿਕਾ ਗੈਂਗਸਟਰਾਂ ਦੇ ਨਾਲ ਜਿਹੜੇ ਇਲਜ਼ਾਮ ਆਮ ਆਦਮੀ ਪਾਰਟੀ ਨੇ ਲਾਏ ਨੇ। ਸੋ ਇਹ ਬੜਾ ਦਿਲਚਸਪ ਹੋਊਗਾ ਆਉਂਦੇ ਦਿਨਾਂ ਦੇ ਵਿੱਚ ਦੇਖਣਾ। ਸੋ ਅਗਰ ਕੋਈ ਸਿੱਟ ਬਣਾਉਂਦੀ ਹੈ punjab ਦੀ ਸਰਕਾਰ ਤੇ ਨਿਸ਼ਚਿਤ ਤੌਰ ਤੇ ਅਗਰ ਆਪਣੇ sukhbir badal ਨੂੰ ਪੁੱਛਗਿੱਛ ਲਈ ਬੁਲਾਉਂਦੇ ਨੇ ਤੇ ਫਿਰ ਇਹ ਗੱਲ ਹੈ ਜਿਹੜੀ ਇਹ ਬਹੁਤ ਵੱਡੀ ਬਣ ਜਾਣੀ ਹੈ ਰਾਜਨੀਤਿਕ ਤੌਰ ਤੇ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਜਿਹੜੇ sukhbir badal ਦੇ ਸਾਲਾ ਨੇ, ਉਹ ਪਹਿਲਾਂ ਹੀ ਰਿਸ਼ਤੇ 'ਚ ਉਹਨਾਂ ਦਾ ਸਾਲੇ ਜੀਜੇ ਦਾ ਰਿਸ਼ਤਾ ਹੈ, ਉਹ ਪਹਿਲਾਂ ਹੀ ਜੇਲ੍ਹ ਦੇ ਵਿੱਚ ਨੇ, 25 ਜੂਨ ਤੋਂ ਲਗਾਤਾਰ ਗ੍ਰਿਫਤਾਰ ਹੈ ਬਿਕਰਮ ਮਜੀਠੀਆ, 5 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ। ਹਾਲਾਂਕਿ ਉਹਦੀ ਜ਼ਮਾਨਤ ਤੇ ਫੈਸਲਾ ਕਿਸੇ ਵੀ ਵੇਲੇ ਆ ਸਕਦਾ ਹੈ, ਪਰ ਹੁਣ akali dal ਦੇ ਮੁਖੀ sukhbir badal, ਉਹਨਾਂ ਦੇ ਕੈਂਡੀਡੇਟ, ਇਹਨਾਂ ਦੀਆਂ ਦਿੱਕਤਾਂ ਇਹਨਾਂ ਕੇਸਾਂ 'ਚ ਵੱਧ ਸਕਦੀਆਂ ਨੇ ਕਿਉਂਕਿ ਬਾਕੀ ਮਾਮਲਿਆਂ ਦੇ ਵਿੱਚ ਵੀ ਹੁਣ ਪੁੱਛਗਿੱਛ ਕੀਤੀ ਜਾਣੀ ਹੈ। ਸੋ ਅਗਰ ਕਿਤੇ sukhbir badal ਨੂੰ ਵੀ ਕੋਈ ਸਿੱਟ ਸੁੱਟ ਬਣਾ ਕੇ ਇਹਨਾਂ ਨੇ ਪੁੱਛਗਿੱਛ ਦਾ ਹਿੱਸਾ ਬਣਾਇਆ, ਇਹ ਮਾਮਲਾ ਰਾਜਨੀਤਿਕ ਤੌਰ ਤੇ ਫਿਰ ਵੱਡਾ ਹੋਏਗਾ। ਔਰ ਇਹ ਵੀ ਹੋ ਸਕਦਾ ਹੈ ਰਾਜਨੀਤੀ ਦੇ ਵਿੱਚ ਨਿਊਟਨ ਦਾ ਤੀਜਾ ਲਾ ਲੱਗਦਾ ਹੈ, ਹਰ ਐਕਸ਼ਨ ਦਾ ਰਿਐਕਸ਼ਨ ਹੁੰਦਾ ਹੈ ਰਾਜਨੀਤੀ ਦੇ ਵਿੱਚ। ਸੋ ਜੇ bhagwant mann ਨੇ ਬੀਬੀ ਕੰਚਨਪ੍ਰੀਤ ਕੌਰ ਨੂੰ ਸਰਕਾਰ ਨੇ ਗ੍ਰਿਫਤਾਰ ਕੀਤਾ ਹੈ ਤੇ ਸੁਖਬੀਰ ਦੇ ਮਾਮਲੇ 'ਚ ਕੋਈ ਜਾਂਚ ਸ਼ੁਰੂ ਹੁੰਦੀ ਹੈ, ਫਿਰ ਇਹ ਵੀ ਸੰਭਵ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਜਿਹੜੇ ਉਹ ਇਲਜ਼ਾਮ ਲਾ ਰਹੇ ਨੇ bhagwant mann ਤੇ ਵੀ ਕਿ ਉਹਨਾਂ ਨੇ ਟਿੱਪਣੀਆਂ ਕੀਤੀਆਂ ਨੇ, ਫਿਰ ਇਹ ਹੋ ਸਕਦਾ ਹੈ ਵੀ ਉਹ ਵੀ ਕਿਸੇ ਰਿਐਕਸ਼ਨ 'ਚ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ bhagwant mann ਨੂੰ ਸੱਦਣ ਦੀ ਕਾਰਵਾਈ ਪਾਉਣ। ਸੋ ਜਿਹੜੀ ਸਿਆਸਤ ਹੈ ਆਉਂਦੇ ਦਿਨਾਂ ਦੇ ਵਿੱਚ ਇਸ ਰੂਪ 'ਚ ਸਾਨੂੰ ਦਿਖ ਸਕਦੀ ਹੈ। ਡਰਦਾ ਕੋਈ ਵੀ ਲੀਡਰ ਨਹੀਂ, ਨਾ ਸੁਖਬੀਰ badal ਡਰਦਾ, ਨਾ bhagwant mann ਡਰਦਾ। bhagwant mann ਤਾਂ ਕਹਿ ਚੁੱਕਿਆ ਵੀ ਮੈਨੂੰ ਜਦੋਂ ਮਰਜ਼ੀ ਬੁਲਾਓ, ਮੈਂ ਤਿਆਰ ਹਾਂ। ਸੁਖਬੀਰ badal ਵੀ ਕਹਿ ਚੁੱਕਿਆ ਵੀ ਅਸੀਂ ਕਿਸੇ ਵੀ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ, ਪਰ ਸੁਖਬੀਰ badal ਅਫਸਰਾਂ ਨੂੰ ਤਾਕੀਦ ਕਰਦਾ ਕਿ ਅਫਸਰ ਅਗਰ ਗਲਤ ਕਰਨਗੇ ਤੇ ਵੇਲਾ ਆਊਗਾ ਤੇ ਫਿਰ ਅਸੀਂ ਉਹਨਾਂ ਨਾਲ ਵੀ ਨਿਬੜਾਂਗੇ। ਸੋ ਇਹ ਬਹੁਤ ਗਹਿਗੱਚ ਵਾਲੀ politics punjab ਦੇ ਵਿੱਚ ਬਣੀ ਹੈ। ਬਾਕੀ ਵੇਖਦੇ ਹਾਂ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਤੋਂ ਬਾਅਦ punjab ਸਰਕਾਰ ਦਾ ਅਗਲਾ ਐਕਸ਼ਨ ਕੀ ਹੁੰਦਾ ਹੈ ਤੇ ਕੰਚਨਪ੍ਰੀਤ ਕੌਰ ਦੇ ਮਾਮਲੇ ਦੇ ਵਿੱਚ ਪੂਰੀ ਜਾਣਕਾਰੀ ਪੁਲਿਸ ਕਦੋਂ ਬਾਹਰ ਕਰਦੀ ਹੈ ਕਿ ਅੱਜ ਪੁੱਛਗਿੱਛ ਕਿਹੜੇ ਕੇਸ 'ਚ ਕੀਤੀ ਗਈ, ਕਿਹੜੇ ਇਲਜ਼ਾਮ ਸੀ ਉਹਦੇ ਤੇ ਔਰ ਕਿਉਂ ਗ੍ਰਿਫਤਾਰੀ ਕੀਤੀ ਗਈ। ਸੋ ਜਿਹੜਾ ਵੀ ਪੁਲਿਸ ਦਾ ਪੱਖ ਆਉਂਦਾ ਹੈ ਜਾਂ ਕੰਚਨਪ੍ਰੀਤ ਕੌਰ ਦਾ ਪੱਖ ਜਾਂ akali dal ਦਾ ਪੱਖ, ਉਹ ਸਾਰੇ ਪੱਖ ਸਾਡੇ ਵੱਲੋਂ ਸਵਾਗਤ ਹੈ। ਜਿੱਦਾਂ ਹੀ ਉਹ ਪੱਖ ਆਉਣਗੇ, ਅਸੀਂ ਉਹ ਵੀ ਅਗਲੇ ਡਿਬੇਟ ਡਿਸਕਸ਼ਨਾਂ ਦੇ ਵਿੱਚ ਉਹਨਾਂ ਨੂੰ ਸਾਂਝੇ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਹੀ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।